ਹੀ ਨਹੀਂ ਤੇਰਾ ਭਾਨਾ ਜੇ ਤੂੰ 2 ਲੱਖ ਮੰਗ ਯਾਰ।
ਨਹੀਂ ਨਹੀਂ ਯਾਰ, 2 ਲੱਖ ਵਾਲੇ ਜਿਹੜਾ ਹੋਊਗਾ ਯਾਰ, ਉਹਦਾ ਹੀ ਮੰਗਾਂਗੇ 2 ਲੱਖ। ਠੀਕ ਹੈ।
ਕੌਣ ਵੀ ਦੇਖੋ।
ਪੈਸੇ ਬਾਹਲੇ ਮੰਗਦਾ।
ਨਾਲੇ ਦੂਜੇ ਸੂਏ ਸੋਣਾ ਜੀ ਹੁਣ ਇਹਨੇ।
ਫਿਰ ਕੋਈ ਮੰਗੀ ਜਾਂਦੇ, ਮੰਗੀ ਜਾਂਦੇ, ਫਿਰ ਐਂ ਮੰਗ ਪੈਸੇ ਮੰਗਣ ਦਾ ਕੀ ਹੈ? ਆਪਦਾ ਆਪਦੇ ਪੁੱਗਦੀ ਲੈਣੀ ਯਾਰ। ਹੂੰ।
ਅੱਧੋ ਅੱਧੀ ਦਾ ਫਰਕ ਪਾਈ ਫਿਰਦਾ।
ਦੇਖ ਲੈ, ਜੇ ਤੂੰ ਲੱਖ ਮੰਗ, ਚਾਹੇ ਤੂੰ ਕਿੰਨਾ ਮਰਜ਼ੀ ਮੰਗਾ, ਇਹਦਾ ਆਪਦੇ ਭਾਅ ਨਾਲ ਲੈਣੇ ਬਿਆਲੇ ਦਾ।
ਹਾਂਜੀ ਹਾਂਜੀ ਹਾਂਜੀ।
ਫਿਰ 30,000 ਤਾਂ ਲਾਇਆ ਯਾਰ।
30,000 ਦੇ ਹੈਗਾ ਚਾਚਾ, 30,000 ਦੇ ਲੈ ਜਾ ਦੱਸ।
ਨਾ ਮੈਂ 30 ਲਾਤਾ, 30 ਲਾਤਾ।
ਠੀਕ ਹੈ ਯਾਰ, 30 ਦੇ ਹੈਗਾ, 30 ਦੇ ਲੈ ਜਾ।
ਹੈਂ?
30 ਦੇ ਹੈਗਾ, 30 ਦੇ ਲੈ ਜਾ ਯਾਰ।
ਕਿਵੇਂ?
ਕੀ ਬੱਕਰੀ?
ਇਹਦਾ ਫਿਰ ਉਹੀ ਮੈਂ 65 ਮੰਗ ਰਿਹਾ ਤਾਂ।
ਚਾਰੇ ਕਰ ਚਾਚਾ, ਜਿੰਨੇ ਦੀ ਬੱਕਰੀ ਆ ਉਨੇ ਦੀ ਕਰ, ਜਿੰਨੇ ਦੀ ਬੱਕਰੀ ਆ ਉਨੇ ਦੀ ਕਰ।
ਹਾਂ।
ਇਹਦੇ ਖੜਨਾ ਨਹੀਂ ਕਿਸੇ ਕਰਦੇ ਇਹਦਾ
ਇਹਨੂੰ ਆਪੇ
ਉਹ ਯਾਰ ਕਿਉਂ ਨਹੀਂ ਖੜਾਂਗੇ?
ਨਹੀਂ।
ਤੂੰ ਅਗਰ ਟਿਕਾਣੇ ਤੇ ਕਹੇਗਾ ਤਾਂ ਕਿਉਂ ਨਹੀਂ ਖੜੂਗਾ
ਇਹਨੂੰ ਲਿਆਵਾਂਗੇ ਆਪੇ ਖੜਾਵਾਂਗੇ।
ਜਾਂ ਟਿਕਾਣੇ ਤੇ ਕੀ ਯਾਰ ਆਇਆ ਇਹ ਗੱਲ ਦੇਖੀ, ਖੜ ਜਾ, ਇਹ ਬੰਦੇ ਨੂੰ ਹੋਇਆ ਮਾਨ ਆ, ਲਾਈਵ ਚਲਾ ਓਏ।
ਦੱਸ? ਅੱਜ ਤਾਂ ਨਇਆ ਸੌਦਾ ਕਰਦਾ।
ਇਹ ਬੰਦੇ ਨੂੰ ਐ ਹਾਂ ਨਹੀਂ, ਮੇਰੇ ਬੱਕਰੇ ਹੋ ਗਏ, ਬੱਕਰੇ ਨਹੀਂ ਹੈਗੀਆਂ।
ਨਹੀਂ ਨਹੀਂ, ਉਹ ਤੈਨੂੰ ਇਹ ਕਹਿ ਕਿਹਾ ਆਪਾਂ ਤਾਂ ਯਾਰ ਇਸੀ ਗੱਲ ਮੰਡੀ 'ਚ ਆ, ਮੈਂ ਘਰੇ ਨਹੀਂ ਕਿਸੇ ਨੂੰ ਬੁਲਾਉਂਦਾ।
ਆਏ ਨਹੀਂ ਆਏ ਉਹ ਬਣਾਉਂਦਾ ਨਹੀਂ।
ਇਸੀ ਗੱਲ ਮੰਡੀ 'ਚ ਚਾਰ ਪਾਸੇ ਦੇਖੋ ਯਾਰ, ਫੇਰ ਚੀਜ਼ ਲੋ।
ਜਾਂ ਫਿਰ ਜਾਇਜ਼ ਆ, ਜਾਇਜ਼ ਰੁਪਏ ਮੰਗ ਯਾਰ।
ਤੇ ਫਿਰ ਮੈਂ ਗਲਤ ਮੰਗਿਆ ਦੱਸ? ਫਾਰਮ 'ਚ ਇਹੋ ਜਿਹੀ ਬੱਕਰੀ ਦਾ ਅਗਲਾ ਲੱਖ ਰੁਪਏ ਮੰਗ ਕੇ ਫਿਰਦਾ, ਆਪੇ ਕਹਿ ਦਿੰਦੇ ਯਾਰ 80,000 ਦੀ ਦੇ ਦੇ।
ਚਲੋ ਭਾਈ, ਜੇ ਦੋ ਦੋ ਲੱਖ ਮੰਗ ਯਾਰ, ਇਹਦਾ ਕਰ।
ਗੱਲ ਸਹੀ ਆ। ਹਾਂ,
ਹੈਂ?
ਉਹ ਨੀ ਭਰਾ ਹੈਗੀ ਆ ਪਰਸੋਂ ਮੰਡੀ ਆਪਣੇ।
ਚੱਲ ਕੋਈ ਨਹੀਂ, ਇਹਨਾਂ ਨੂੰ ਵੇਚ ਲੈਣਗੇ।
ਤੇਰੇ ਨੇੜੇ ਸੂਰੇ ਵਾਲਾ ਲੱਗੂ ਕੱਲ ਨੂੰ।
ਉਹ ਜਿਹੋ ਜਿਹੀ ਚੀਜ਼ ਹੈ ਯਾਰ, ਉਹ ਜੀ
ਚਲ ਪਾਣੀ।
ਨਾ ਤੇਰੀ 55 ਦੀ ਦੇ ਕੇ ਯਾਰ, ਨਾ ਤੇਰੀ 50 ਦੀ ਦੇ ਕੇ ਯਾਰ, ਗੱਲ ਸਮਝ ਗਿਆ?
ਗੱਲ ਠੀਕ ਹੈ।
ਆ ਫੜ ਯਾਰ, ਇੱਕ ਛੱਡ ਕੇ ਲਾਉਂ ਯਾਰ। ਦੇਣਾ ਬੱਕਰੀ ਨਹੀਂ, ਮੈਂ ਬੱਕਰੀ ਨਹੀਂ ਬਈ ਗਾਣਾ ਯਾਰ।
ਪੱਕੇ ਕਹੇਗਾ ਤਾਂ ਦੇਵਾਂਗੇ ਯਾਰ ਤੈਨੂੰ। ਹਾਂ, ਨਹੀਂ ਠੀਕ ਹੈ।
ਪੂਰੇ 35 ਦੀ ਬੱਕਰੀ ਬਾਜੀ ਪਾਉਂਦੇ ਯਾਰ।
ਨਹੀਂ ਚਾਚਾ, ਇਹ ਤਾਂ 40,000 ਦੀ ਬੱਕਰੀ ਕਾਲੇ ਪਾਉਂਦਾ ਸੀ।
ਇਹ
ਆਹ ਦੇਖ, ਬੰਦਾ ਆਉਂਦਾ ਵਾ, ਪੰਜ ਬੱਕਰੀਆਂ ਲੈਂਦਾ ਉਹ ਨਾਲੇ ਇਕੱਠਾ। ਆਹ ਦੇਖ, ਆਹ ਦੇਖ, ਇਹ ਪੱਟੀ ਨੇ ਪਾਲਟੀ ਲੈ ਗਿਆ, ਹੁਣ ਵੀ ਇੱਥੇ ਹੀ ਹੈ ਪਾਲਟੀ ਆ ਰਿਹਾ, ਉਧਰ ਚਾਹ ਪੀਣ ਗਿਆ।
ਉਹ ਚੱਲ ਕੋਈ ਗੱਲ ਨਹੀਂ, ਉਹ ਨਹੀਂ। ਜਦ ਮੈਂ ਕਹਿੰਦਾ ਤੂੰ ਗਰੀਬ ਬੰਦਾ, ਤੇਰੇ ਦੇਖਣੀ ਯਾਰ।
ਨਹੀਂ, ਮੈਂ ਉਹੀ ਤੈਨੂੰ ਕਹਿੰਦਾ,
ਬਣਨ ਵਾਲੀ ਆਪਾਂ ਲੈ ਲਾਂਗੇ ਯਾਰ 8-10 ਹਜ਼ਾਰ ਦੀ, ਬਾਹਲੀ ਮਹਿੰਗੀ ਨਹੀਂ ਲੈਂਦੇ।
ਇਹਦੇ ਨਾਲੇ ਪੰਜ ਬੱਕਰੀਆਂ ਇਕੱਠੇ ਜਾਂਦੀ ਹੈ, ਇੱਕ ਆਹ ਬੱਕਰੀ ਜਾਂਦੀ ਹੈ, ਠੀਕ ਹੈ, ਵਿੱਚ ਇੱਕ ਬੱਕਰੀ ਉਹਦੇ ਚੋਂ ਘਰੇ ਹੈ, ਇੱਕ ਉਹ ਲਾਲ ਡੱਬੀ ਹੈ, ਇੱਕ ਬੱਕਰੀ ਘਰੇ ਹੈ।
35 ਰੁਪਏ ਲਾਦਾ ਇਹਦਾ ਬਈ। ਇਹਦਾ ਇਹਦਾ 35 ਗਾਹਕ ਆ ਯਾਰ, ਜੇ ਗਣਨੇ ਨੇ ਗਣ ਲੈ।
ਨਹੀਂ ਠੀਕ ਹੈ, ਕੋਈ ਚੱਕਰ ਨਹੀਂ। ਜਦ ਆਪਾਂ ਤਾਂ 40 ਨੇ ਵੀ ਨਿਕਾਲ, ਮੈਂ ਤੈਨੂੰ ਉਹਨੂੰ ਹਾਂ ਪਰ ਹੋਰ ਹਾਂ, ਨਹੀਂ ਨਹੀਂ, ਗੁੱਸਾ ਗਿੱਲਾ ਦਾ ਕੋਈ ਚੱਕਰ
ਉਹ ਨਾ ਗੁੱਸਾ ਗੱਲਾਂ ਕਰਦਾ ਇਹ ਗੱਲ ਦਾ। ਜੇ 35,000 ਰੁਪਏ ਲੈਣਾ ਗਣਨਾ ਪੱਕੇ ਤੇ ਕਢਾ।
ਨਹੀਂ, ਕੋਈ ਚੱਕਰ, ਕੋਈ ਚੱਕਰ
ਹੋਰ ਆਇਆ।
ਦੇਖੀ ਪੁੱਤ।
ਹੁਣ ਲੈਣ ਦਾ ਕਹਿੰਦਾ ਮੈਨੂੰ ਘੱਟ ਬਣ ਜੇ।
ਨਹੀਂ।
ਮੇਜਰ ਨਹੀਂ ਵੇਚਦਾ।
ਇਹਦੀ ਬਦਲ ਕੇ ਨਾ ਬੱਕਰੀ ਵੇਚੇ ਦੂਰ ਆ। ਬੇਦਾ ਨਹੀਂ ਹੈਗਾ ਇਹ।
ਗਰਮੀ ਚ।
ਗਰਮੀ ਜ਼ਿਆਦੇ ਪੈਂਦੀ ਐ।
ਆਇਆ। ਤੂੰ ਬੱਕਰੀ ਪਾਸ ਕਰ ਯਾਰ, ਬੱਕਰੀ ਕਿੰਨੇ ਨਹੀਂ ਵੇਚਦਾ ਹੈਗਾ।
ਕਦੋਂ ਸੂ ਮਜਰਾ ਇਹ?
ਸੂਗੀ ਜਦੋਂ ਸੂਪੂਗੀ।
ਨਹੀਂ ਭਾਈ, ਦਿਨ 10 ਕਹਿ ਕਹਿ ਰਹਿੰਦੇ ਨੇ, ਮਹੀਨੇ ਕਹਿ ਰਹਿ ਗਏ।
ਇਹਦੇ ਘੱਟੋ ਘੱਟ ਅਜੇ 2.5 ਮਹੀਨੇ ਰਹਿੰਦੇ ਨੇ, ਦੋ ਤਾਂ ਪੱਕੇ ਹੀ ਨੇ।
ਠੀਕ ਹੈ।
ਆਪਾਂ 2.5 ਕਹਿ ਕੇ ਚੱਲਦੇ।
ਉਹ ਕੁਆਲਿਟੀ ਵੇਖ ਬੱਕਰੀ ਦੀ, ਪੂਰੇ ਮੇਲੇ 'ਚ ਬੱਕਰੀ ਨਹੀਂ ਹੈਗੀ ਨਾਲ ਦੀ।
ਇਹ ਦੋ ਮਥੇ ਨੇ ਉੱਤੇ ਖੜੇ ਨੇ, ਇਹਨਾਂ ਨਾਲ ਉਹ ਬਾਹਲਾ ਉਹ ਕਰੋ।
ਆ ਵੇਖੋ,
ਮੈਂ ਤਾਂ ਕਹਿੰਦਾ ਅਗਲੇ ਦੀ ਚੀਜ਼ ਸੋਨਾ, ਮੇਰੇ ਕੋਲ ਤਾਂ ਮਿੱਟੀ ਆ।
ਹਾਂ ਹਾਂ ਜੀ, ਕਿੰਨੇ ਪੈਸੇ ਮੰਗਣੇ ਇਹਦੇ?
ਠੀਕ ਹੈ, ਕੱਲੀ ਦੇ 45,000 ਰੁਪਇਆ
ਹੂੰ। ਜਾਇਜ਼।
ਜਾਇਜ਼ ਹੀ ਹੈ।
ਜਾਇਜ਼।
ਇਹ ਵੀ ਤੇਰੇ ਵਾਸਤੇ।
ਛੱਡੀ ਮਾੜੀ ਜਿਹੀ ਬੱਕਰੀ। ਕਿਉਂ ਵੀ ਤੇਰੇ ਲੜਦੀ ਆ ਬੱਕਰੀ, ਤੇਰਾ ਮਨ ਲੱਗਦੀ ਆ, ਫਿਰ ਮੈਂ ਕੁਛ ਲਾਵਾਂ ਹੈਂ।
ਨਹੀਂ।
ਕੋਈ ਗੱਲ ਨਹੀਂ, ਹੂੰ ਲੈਣੀ ਨਹੀਂ। ਗੱਬਣ ਹੈਗੀ?
ਗੱਪਣਾ ਹੀ।
ਸੂਈ ਜੂ ਘਰੇ ਫਿਰੀ ਜਾਊ।
ਮੈਂ ਘਰੇ ਫੇਰੀ ਚਾਹੇ ਕਿਤੇ ਫੇਰੀ, ਜੋ ਤੈਨੂੰ ਦੇ ਹੀ ਦਿੱਤੀ।
ਹਾਂ, ਸਹੀ ਹੈ।
ਚੰਗੀ ਆ ਬੱਕਰੀ ਯਾਰ। ਕਿੰਨੇ ਮੰਗਦਾ ਓਏ? ਕਿੰਨੇ ਮੰਗਦਾ?
ਮੈਂ ਤਾਂ 22,000 ਮੰਗ
ਇਹਦੇ ਰਸੌਲੀ ਜੀ ਯਾਰ ਨਾ।
ਆ ਪਰਲੀ ਪੱਠ ਵੀ
ਬੁਲਾਈ ਹੋ ਗਿਆ ਕੋਈ
ਉਹਨੂੰ ਲੱਗ 35,000 ਰੁਪਏ ਮੰਗਦਾ ਨਹੀਂ ਹੈਗਾ ਯਾਰ।
ਰਾਹ।
ਚੱਲ ਯਾਰ ਆਉਂਦਾ।
ਗਾਹਕ ਨੂੰ ਦੱਸਣਾ ਵੀ ਪੈਂਦਾ ਹੁੰਦਾ ਵੀ ਆਹ ਚੀਜ਼ ਇੰਨੇ ਦੀ ਨਹੀਂ ਜੀ, ਇੰਨੇ ਦੀ।
ਘਰੇ ਤੇ 12 ਬੱਕਰੀਆਂ ਨੇ।
ਆਪਣੇ ਕੋਲ ਘਰੇ ਬੱਕਰੀਆਂ ਰੱਖੀਆਂ ਹੋਈਆਂ ਤੇਰਾ ਚਾਰ ਪੰਜ।
ਨਹੀਂ, ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਇਹ ਕਹਿੰਦਾ ਮੈਂ ਬੱਕਰੀ ਵਿੱਚ ਜਾ ਕੇ ਬੱਕਰੀ ਛੱਡਣੀ ਹੈ।
ਆ ਠੀਕ।
ਜਦੋਂ ਲੱਗੇ ਮੈਂ ਮੇਰੇ ਤੇ ਫੱਟ ਹੈਗੀ।
ਆਪਾਂ ਤਾਂ ਉਹਨਾਂ ਤੇ ਰਲਦੀਆਂ ਮਿਲਦੀ ਲੈਣੀ ਆ।
ਨਾ ਸਹੀ ਗੱਲ। ਵੱਡੀਆਂ ਬੱਕਰੀਆਂ ਉਹ ਛੋਟੀ ਨੂੰ ਵੱਡੀਆਂ ਮਾਰੀ ਜਾਂਦੀਆਂ ਨੇ।
ਹਾਂ, ਆਹ ਹਾਈਟ ਵਾਲੀਆਂ ਬੱਕਰੀਆਂ ਨੇ।
ਮੇਰੇ ਕੋਲ ਖੀਰੀ ਆ, ਇਹਦੇ ਕਿੱਦਾਂ ਕਰਦਾ
ਹੋਊ, ਬਿਲਕੁਲ ਸਹੀ ਹੈ।
ਤਾਂ ਸੇਵਾ ਯਾਰ।
ਬਸ
ਕਿਹੜਾ ਪਿੰਡ ਆ ਬਾਈ ਆਪਣਾ?
ਜਲਾਲ ਦੀਆਂ
ਜਵਾਬ ਦਿਓ।
ਖੀਰੀ ਪੱਟ ਚੰਡੀਗੜ੍ਹ ਦੇ ਮੇਲੇ ਦੇ ਵਿੱਚ ਹੀ ਖੀਰੀ ਪੱਟ 1,80,000 ਦੀ ਮੱਖੀ ਚੀਨੀ।
ਹੈ। ਤੇ ਬੱਕਰੇ ਆਏ ਆ ਨਾ, ਸੇਵਾ ਯਾਰਾ, ਜੇ
ਸੇਵਾ ਵੈਸੇ
ਸੇਵਾ ਨੂੰ ਮਿਲਦਾ ਮੇਵਾ ਬਾਈ।
ਜਾਨਵਰ ਵੀ ਵਧੀਆ ਹੋਵੇ, ਸੇਵਾ ਵੀ ਹੋਵੇ। ਸੇਵਾ ਦੀ ਆਪਣੇ ਘਾਟ ਨਹੀਂ ਕੋਈ ਵੀ।
ਉਹ ਨਿੱਕੀ ਜਿਹੀ ਪਠੋਰੀ ਜੀ 13,000 ਦੀ ਹੈ।
ਮਰਜ਼ੀ ਨਾਲ ਦਾਣਾ ਫੱਕਾ ਖਾਣਾ, ਆਪਾਂ ਕਿਤੇ ਉਹਨੂੰ ਪਾਇਆ ਨਹੀਂ।
ਹੂੰ।
ਨਹੀਂ ਘੱਟ।
ਠੰਡਾ ਤਾਂ ਫੇਰ ਬਾਅਦ ਚ ਹੀ ਪੀਊਂਗਾ।
ਕਾਹਦੇ ਕਰ ਰਹੇ ਸੌਦਾ?
ਬੱਕੀ ਦਾ
ਉਹਦਾ ਦੋ ਮੰਗਦਾ
ਦੋਨੇ ਇਕੱਠੀ ਕਰ ਖੜੀਆਂ ਨੇ।
ਆਓ ਤੇ ਆ,
ਆ ਡੰਡਾ ਕਹਾਂ ਚੱਕ ਲੈ ਦੀ ਜਦੋਂ ਕਰ ਲੈਂਦੇ ਦੀ। ਇਹਦਾ ਅੱਡ ਕਰ ਲਾ ਪਹਿਲਾਂ।
ਦੋਨਾਂ ਦੀ ਮੁਕਾ ਦੇ।
ਨਹੀਂ ਅੱਡੋ ਨਹੀਂ ਨਿਬੜੂ।
ਅੱਡੋ ਅੱਡੀ ਨਿਬੇੜ ਲਾ। ਉਹ ਇਹਦੇ ਨਾਲ ਕੋਈ ਆਪਣਾ ਵੰਡਿਆ ਨਹੀਂ।
ਜਾਂ ਫਿਰ ਮੈਨੂੰ ਕਹਿੰਦਾ ਵਿੱਚ ਵਿਚਾਲੇ ਖੜਾ ਮੇਰੇ ਮੈਂ
ਮੈਂ ਚੱਲ ਖੜ ਜਾ ਤੂੰ, ਮੈਂ ਕਿਹੜਾ ਕਹਿਣਾ।
ਕਹੋ ਜੀ।
ਹਾਂ
ਪਰ ਇਹਦਾ ਅੱਡ ਹੋਊਗਾ, ਉਹਦਾ ਅੱਡ ਹੋਊ।
ਬਾਬਾ ਬਣਾ ਵੀਡੀਓ ਤੁਸੀਂ।
ਕੱਟ ਦੋ ਜੀ ਹੁਣ ਫੋਨ।
ਇਹਨੂੰ ਜੇਲ੍ਹ ਚ ਪਾ ਲਓ ਬੰਦ ਕਰਕੇ।
ਕਿਹਦੀ ਹੈ ਇਹ?
ਮੈਂ ਇੱਧਰ ਦੀ ਇਹਦਾ ਹੁਣ 2 ਮਹੀਨੇ ਹੀ ਰਹੂ ਭਾਈ।
ਇਹਦਾ ਹੀ ਰਹੂ 3 ਮਹੀਨੇ ਰਹੂ, ਦੋ ਵੀ ਛੱਡ।
ਹਾਂਜੀ ਕੀ ਮੰਗਾ ਬਾਈ ਹੁਣ ਤੂੰ ਦੱਸ, ਹੁਣ ਸਹੀ ਗੱਲ ਦੱਸ ਦੇ ਨਵੇੜ ਦੇ।
ਸੌ ਮੇਰਾ ਆ ਮੈਦਾਨ ਚ ਹੁਣ ਜੱਟ ਨੂੰ ਜੱਟ ਟੱਕਰ ਤੇ ਜਾ ਕੇ ਲੜ ਜਾਣਾ।
ਤੀਜਾ ਜਲਾ ਫਸ ਗਿਆ, ਦੋ ਜੱਟ ਫਸ ਗਏ।
ਹਾਂ ਆ ਜਾ
ਲੋਕਾਂ ਵਾਸਤੇ ਤਾਂ ਪਹਿਲਾਂ ਕਦੋਂ ਦਾ ਬੈਠਾ, ਮੈਂ ਕਿਹਾ ਬਕਾਊ ਨਹੀਂ ਆ।
ਹਾਂ ਹਾਂ ਹਾਂ
ਇਹਨੂੰ ਪੁੱਛ ਲਾ, 20 ਬੰਦੇ ਆ ਕੇ ਮੁੜ ਗਏ। ਤੂੰ ਬੰਦੇ ਲੈ ਕੇ ਆਇਆ ਸੀ ਜਿਹੜੇ, ਮੈਂ ਉਹਨਾਂ ਨੂੰ ਵੀ ਕਹਿਤਾ ਸੀ ਵੀ ਬਕਾਊ ਨਹੀਂ ਆ।
ਹਾਂ ਹਾਂ ਠੀਕ ਹੈ ਠੀਕ ਹੈ
ਉਹ ਤੇਰੇ ਮੂੰਹ ਨੂੰ ਕਹਿਤਾ ਸੀ ਮੈਂ ਬਕਾਊ ਆ। ਇਹਨੂੰ ਮੈਂ ਮੁੱਲ ਕੋਈ ਨਹੀਂ ਕਰਿਆ। ਇਹ ਮੈਨੂੰ ਕਹਿੰਦਾ ਕਿੰਨੇ ਦੀਆਂ? ਮੈਂ ਕਿਹਾ ਜਿੰਨੇ ਦੇ ਕੇ ਜਾਣੇ ਦੇ ਜਾ।
ਠੀਕ ਹੈ।
ਠੀਕ ਆ, ਮੈਂ ਇਹਨੂੰ ਗੱਲ ਇਹ ਕਹੀ ਆ, ਬਾਕੀ ਜਿੰਨੇ ਦੀ ਹੈਗੀ ਆ ਬੱਕਰੀ ਓਨੇ ਹੀ ਦੇ ਦੇ।
ਨਾ ਤੂੰ ਬਈ ਦਾ ਮੁੱਲ ਕਰ ਤੂੰ।
ਇਹ ਨਵਾਂ ਬੰਦਾ, ਪਹਿਲਾਂ ਮੇਰੀ ਗੱਲ ਸੁਣੀ ਧਿਆਨ ਨਾਲ, ਇਹਨੂੰ ਆਪਾਂ ਕਰਨਾ ਕਾਮਯਾਬ।
ਹਾਂ ਕਾਮਯਾਬ।
ਨਵਾਂ ਬੰਦਾ ਗਾ, ਤੈਨੂੰ ਮਾਰ ਪਾ ਦੂੰਗਾ, ਇਹਨੂੰ ਮਾਰ ਨਹੀਂ ਪਾਉਂਦਾ।
ਹਾਂ ਬਸ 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 ਬਸ, ਆਪਣੇ ਕੋਲੇ ਗੱਲਾਂ ਸਿੱਧੀਆਂ ਨੇ।
ਮੈਂ ਲੈ ਵੀ ਕਹਿੰਦਾ ਵੀ ਰਸ਼ੇ ਨਾ ਇਹ ਨਵੇਂ ਬੰਦੇ ਨੂੰ ਮਾਰ, ਇਹਨੂੰ ਤੈਨੂੰ ਮਾਰ ਪਾ ਦੂੰਗਾ।
ਹਾਂ,
ਦਾ
ਪਿਛਲੀ ਤੋਂ ਪਿਛਲੀ ਤੋਂ ਪਿਛਲੀ ਮੰਡੀ ਇਹਦਾ ਪਰਿਵਾਰ ਸੀਗਾ ਨਾਲ, ਫੈਮਿਲੀ ਸੀਗੀ। ਇਹ ਕੋਈ ਚੀਜ਼ ਲੈ ਰਿਹਾ ਸੀ, ਮੈਂ ਬੰਦਿਆਂ ਦੇ ਮੂੰਹ ਤੇ ਹੀ ਕਹਿਤਾ ਇੱਥੇ ਦੀ ਉਹ ਇੱਥੇ ਹੀ ਨਿਮੇੜਤੀ ਤੀ ਵੀ ਇਹ ਤੇਰੇ ਮਤਲਬ ਦਾ ਹੈ ਨਹੀਂ।
ਛੇਤੀ ਛੇਤੀ ਗੱਲ ਨਿਬੇੜਦਾ ਕਰ। ਬਸ ਠੀਕ ਹੈ, ਬਸ ਹੁਣ ਤੂੰ ਚੁੱਪ ਕਰ ਜਾ।
ਬਸ ਐ ਲੈ ਇੱਥੇ ਕਰ ਲਓ ਜੀ।
ਹੁਣ ਇਹਦਾ ਮੁੱਲ ਕਰ,
ਲੈ
ਇਹਦਾ ਹੁਣ ਮੁੱਲ ਕਰ ਬਈ, ਮੁੱਲ ਤੈਨੂੰ ਕਰਨਾ ਪਊਗਾ।
ਮੁੱਲ ਨਾ ਕਰਾ ਤੂੰ,
ਹਾਂ
ਲੈ ਜਾ ਤੂੰ, ਲੈ ਜਾ ਤੂੰ ਜਿੰਨੇ ਦੀ ਹੈਗੀ ਆ ਮੁੱਲ।
ਹੈਂ ਨਹੀਂ ਐ ਨਹੀਂ ਯਾਰ ਗੱਲ ਯਾਰ, ਜਦੋਂ ਵਿਚਾਰੇ ਮੈਨੂੰ 500 ਰੁਪਏ ਫੜਾਤਾ ਯਾਰ ਬੰਦੇ ਨੇ ਯਾਰ।
ਲੈ ਆਹ ਚੀਜ਼ ਦੇਖ,
ਦੱਸ ਮੇਰਾ
ਆ ਜਾਓ ਅੰਦਰ ਆ ਜਾਓ,
ਹੈਂ ਬਾਬੂ ਇਹਨੂੰ ਬੰਦ ਮਾੜਾ ਜਿਹਾ ਬੰਦ ਕਰੋ।
ਲੈ ਜਾਓ ਜਿੰਨੇ ਦੀ ਹੈਗੀ,
ਦੱਸ ਫਿਰ ਮੁੱਦਾ ਕਰ
ਲੈ ਜਾ ਜਿੰਨੇ ਦੀ। ਕੀ ਕਰਾਂ ਮੁੱਲ ਹੁਣ,
ਕਰ ਦੇ ਤੂੰ ਯਾਰ 50,000 ਮੰਗ ਲੈ, ਜੇ ਲੱਖ ਮੰਗ ਲੈ, 20 ਮੰਗ ਲੈ,
ਕੀ 20 ਮੰਗੀ ਹੈ
ਮੰਗ
ਉਹ? ਇਹ ਤੋਂ ਮੈਂ ਮੰਗਦਾ ਨਹੀਂ ਯਾਰ, ਮੈਨੂੰ ਵਧੀਆ ਨਹੀਂ ਲੱਗਦਾ। ਜਦੋਂ ਜਾਦੇ ਨੇ ਦੱਸਿਆ ਨਹੀਂ, ਹੁਣ ਮੈਂ ਮੁੱਲ ਕਰਾਂ ਵਧੀਆ ਨਹੀਂ ਲੱਗਦਾ।
ਕਿਵੇਂ
ਉਹ ਜਾਦੇ ਨੇ ਤਾਂ ਮੈਨੂੰ ਕੋਈ ਗੱਲ ਦੱਸੀ ਨਹੀਂ।
ਬਾਬਾ ਇੱਧਰ ਆ, ਇੱਧਰ ਆਪਣੇ ਆ।
ਕੋਈ ਤੂੰ ਦੱਸ,
ਇੱਧਰ ਆ ਜਾ, ਹੁਣ ਮੈਂ ਮੁੱਲ ਕਰਾਂ ਕੋਈ ਗੱਲ ਵਧੀਆ ਨਹੀਂ ਲੱਗਦੀ।
ਤੂੰ ਮੁੱਦਾ ਕਰ ਵੀ ਜਦੋਂ ਬੱਕਰੀ ਵੇਚਣੀ ਆ, ਅੰਦਰ ਢਿੱਡ ਹੈਗਾ ਵੇਚਣ ਦਾ, ਫਿਰ ਮੁੱਲ ਕਰ ਯਾਰ।
ਨਾ ਵੇਚਦਾ ਇਹਨੂੰ ਦੇ ਦਾਂਗੇ ਆਪਾਂ, ਹੋਰਾਂ ਨੂੰ ਨਹੀਂ ਦਿੰਦੇ। ਮੁੱਲ ਤਾਂ 45,000 ਤੈਨੂੰ ਕਰਿਆ ਦੀ, 45,000 ਆ।
ਠੀਕ ਹੈ, ਹੁਣ ਪਤਾ ਲੱਗ ਗਿਆ ਨਾ।
ਹਾਂ
ਹਾਂਜੀ ਹੁਣ ਕਿਵੇਂ ਲਾਵਾਂ ਹੁਣ ਤੁਸੀਂ ਦੱਸੋ ਮੈਨੂੰ।
ਮੈਂ ਹੁਣ ਵੇਖ ਲਾ, ਮੈਂ ਤਾਂ ਕੋਈ ਕਹਿ ਨਹੀਂ ਸਕਦਾ ਹੈਂ।
ਇੱਥੇ ਖੜੂ ਜਾ ਕੇ।
ਹੂੰ
ਲਓ ਜੀ ਰਹਿ ਹੋ ਗਈ, ਰਹਿ ਹੋ ਗਈ 25,000 ਦੇ।
ਤੁਸੀਂ ਰਾਇ ਕਰ ਲਓ, ਕੋਈ ਮੈਨੂੰ ਕਾਹਲੀ ਨਹੀਂ ਆ। ਲੈ ਕਿੱਥੇ ਚਾਚਾ, ਉਹਦਾ ਰੇਟ ਵੀ ਨਹੀਂ।
ਕਿਉਂ ਹੋਰ ਫਿਰ
ਉਹ ਖੜੀ ਆ ਜਿਹੜੀ
ਦੱਸ ਫਿਰ।
ਦੰਦ ਸੇ ਆ, ਹਾਈਟ ਦੇਖ, ਚੀਜ਼ ਦੇਖ। ਇਹੀ ਜਿਹੀਆਂ ਕਿੰਨੀਆਂ ਕੁ ਰਹਿ ਗਈਆਂ ਹੁਣ ਬੱਕਰੀਆਂ ਕਿਤੇ, ਤੂੰ ਆਪ ਸਿਆਣਾ, ਬੱਕਰੀਆਂ ਕਿੱਥੇ ਰਹਿ ਗਈਆਂ?
ਨਾ ਬੱਕਰਾ ਠੀਕ ਹੈ, ਬੱਕਰਾ ਠੀਕ।
ਹੈਂ ਗੱਬਣਾ ਬਾਈ, ਨਾਲੇ ਤਰਸੇਮ ਰਹੇ ਬੈਠੇ ਦੇ।
ਹਾਂ ਦੱਸ ਫਿਰ। ਉਹ ਵੀਡੀਓ ਬਾਹਲੀ ਵੱਡੀ ਹੋਈ ਜਾਂਦੀ ਯਾਰ।
ਬੋਲ ਫਿਰ, ਤੂੰ ਬੋਲਣਾ ਚਾਚਾ, ਮੈਂ ਤਾਂ ਹੁਣ ਰਸਤੇ ਪਾਤਾ, ਮੈਂ ਤਾਂ ਹੁਣ
ਲੈ ਫੜ, ਤੈਨੂੰ 25 ਲਾ ਤਾ, 26 ਲਾ ਲੈ, 27 ਲਾ ਲੈ, 28 ਲਾ ਲੈ।
ਨਾ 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 ਨਾ, ਉਹ ਨਹੀਂ ਹੋਣੀ ਚਾਚਾ, ਬਹੁਤ ਫਰਕ।
ਹੋਰ ਕਿੱਥੇ ਹੋਊਗੀ? ਤੂੰ ਦੱਸ ਫਿਰ ਕਿੱਥੇ ਹੋਊਗੀ ਯਾਰ?
ਗੱਲ ਕਰਦੇ ਹਾਂ।
ਉਹ ਫੌਜੀਆ ਉਹੀ ਲੈ ਜਾ ਫਿਰ, ਹਾਂ ਹੀ ਆ ਫਿਰ, ਉਹੀ ਲੈ ਜਾ, ਤੈਨੂੰ ਫਿਰ ਰੇਟ ਕਾਹਨੂੰ ਕਰਾਉਣਾ ਫਿਰ?
ਨਾ ਕਿੱਥੇ ਹੋਊਗੀ, ਕਿੱਥੇ ਹੋਊਗੀ ਦੱਸ ਮੈਨੂੰ ਯਾਰ, ਕਿੱਥੇ ਹੋ?
ਹੈਂ, ਮੈਨੂੰ 1000 ਘੱਟ ਦੇ ਦੇ ਯਾਰ।
ਹਜ਼ਾਰਾਂ ਦੇ ਪੈ ਗਿਆ ਫੇਰ ਨਹੀਂ ਹੁੰਦਾ ਹੈਗਾ ਯਾਰ।
ਚੱਲ ਨਹੀਂ ਹੁੰਦਾ ਫਿਰ ਕੀ ਹੋ ਗਿਆ?
ਫਿਰ ਤਾਂ ਤੁਸੀਂ ਸਵਾਲ ਲੈਂਦੇ ਯਾਰ, ਮੈਨੂੰ ਮੁੜ ਕੇ ਮੁੜ ਕੇ ਮੈਂ ਹੋਈ ਜਾਂਦਾ ਗਾ।
ਕਿਉਂ ਸਵਾਦ ਕਾਹਤੋਂ ਲੈਂਦੇ ਆ? ਕਿਉਂ?
ਤੁਸੀਂ ਸਿੱਧੀ ਪੰਜਾਬੀ ਚ ਨਿਬੇੜ ਦਿੱਤੀ, ਇੱਥੇ ਹੋ ਯਾਰ ਇਹ।
ਇਸ ਦੀ ਦਾ ਜ਼ੋਰ ਲੱਗ ਗਿਆ।
ਪੂਰੇ 40,000 ਦੀ ਲੈ ਜਾ।
ਫਿਰ ਐਂ ਕਹਿ ਰਿਹਾ ਗੱਲ ਆ, ਉਹਨਾਂ ਕਰ ਯਾਰ।
ਲੈ ਦੱਸ, ਹੋਰ ਦੱਸ, ਲੈ ਫੜਾ।
ਬੱਕਰੀ ਵੇਚ ਤੇਰੀ 35,000 ਦੀ, ਪਰਾਂ ਦਫਾ ਹੋ ਯਾਰ।
ਨਹੀਂ ਹੁੰਦੀ, ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ ਸੋਹਣਿਆ, ਕਿੱਥੇ ਹੋ ਜੂ?
ਰੱਖ, ਛੱਡ ਦੇ, ਛੱਡ ਦੇ ਬੱਕਰੀ, ਛੱਡ ਦੇ। ਹੁਣ ਕੀ ਹੋ ਗਿਆ ਯਾਰ?
ਇਹ ਤਾਂ ਇਹਨੂੰ ਰਸਤਾ ਦੇਤਾ।
ਹਾਂ
ਹਾਂ, ਰਸਤਾ ਦੇਤਾ ਤਾਂ।
ਵੇਚਣੀ ਨੀ ਬੱਕਰੀ, ਤੂੰ ਤਾਂ ਹੈਗਾ ਵੀ ਮੈਂ ਵੇਚਦਾ ਨਹੀਂ।
ਕਿਉਂ ਨਹੀਂ ਵੇਚਦਾ ਮੈਂ ਫਿਰ? ਕਾਹਨੂੰ ਉਹ ਇੰਨੇ ਚੈਨਲ ਲੱਗੇ ਹੋਏ ਨੇ ਵੀ ਜੇ ਵੇਚਣੀ ਨਹੀਂ ਫਿਰ ਮੈਂ ਇਹਦਾ ਰੇਟ ਕਿਉਂ ਕਰੂੰਗਾ?
ਉਹ ਯਾਰ ਨਵਾਂ ਬੰਦਾ ਯਾਰ, ਇਹ ਉੱਠੂ ਕਿਵੇਂ ਇਹ?
ਨਵਾਂ ਬੰਦੇ ਕਰਕੇ ਹੀ ਆ, ਉਹ ਨਵਾਂ ਬੰਦਾ ਹੀ ਆ।
ਉੱਠੂ ਕਿਵੇਂ ਇਹ?
ਜੇ ਇਹੀ ਜਿਹੀਆਂ ਚੀਜ਼ਾਂ ਨਹੀਂ ਉੱਠਣ ਦਿੰਦੀਆਂ ਫੇਰ ਨਹੀਂ ਬੰਦਾ ਉੱਠਦਾ। ਜੇ ਚਾਚਾ ਇਹੀ ਜਿਹੀਆਂ ਚੀਜ਼ ਫੇਰ ਨਹੀਂ ਬੰਦਾ ਉੱਠਦਾ।
ਫੇਰ ਹੁਣ ਕਿੰਨੇ ਕਿੰਨੇ ਦੀ ਆ ਤੂੰ ਯਾਰ?
ਤੈਨੂੰ ਨਿਮੇੜ ਤਾਂ ਦਿੱਤਾ।
40,000 ਦੀ। ਇਹ ਤੂੰ ਕੱਢਦਾ ਨਹੀਂ
ਹਾਂ, ਇਹਦਾ ਹੁਣ 1000 ਹੋਰ ਘੱਟ ਦੇ ਦੇ ਲੈ ਹੁਣ ਇਹਦਾ ਮਾਨ ਤੈਨੂੰ।
ਤੂੰ ਹਜ਼ਾਰ ਹੋਰ 12 35 ਚ
ਨਾ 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 ਨਾ, ਇਹਦਾ ਮਾਨ ਤਾਂ ਨਾ ਵੀ ਚੱਲ ਕੋਈ ਗੱਲ ਨਹੀਂ ਆ, ਮੇਰੇ ਘਰੇ ਹੋਈ ਕਿਹਦੇ ਹੋਈ। ਇਹਦਾ ਦੋ ਬੱਚੇ ਦੇ ਤੇ ਉਹਨੇ ਦਾ ਬੱਚੇ ਨੇ, ਉਹਨੇ ਤਾਂ ਬੱਚੇ ਨੇ।
ਕਿਵੇਂ ਕਰਾਂ ਹੁਣ ਮੈਂ ਯਾਰ? ਯਾਰ ਦੁਕਾਨ ਤੇ ਵਿਚਾਰੇ ਨੂੰ ਮਾਰ ਪੈਂਦੀ ਯਾਰ।
ਮਾਰ ਪੈਂਦੀ ਆ ਫਿਰ ਹੋਰ ਲੈ, ਉਹੀ ਲੈ ਜਾ, ਉਹੀ ਲੈ ਜਾ।
ਕਿੰਨੇ ਲਾ ਦੀ ਮੈਂ? 36 ਲਾ ਤਾ ਦੀ।
ਹਾਂ,
ਨਹੀਂ ਜਾ, ਮੈਂ ਭੁੱਲ ਜਾਂਦਾ।
ਉਹ ਨਹੀਂ, ਉਹ ਕਹਿੰਦਾ ਵੀ ਫੌਜੀ ਯਾਦ ਰੱਖੂ। ਹਾਂ, ਪਲੂਣਾ ਥਣ ਦੇਖ, ਜੇ ਪਹਿਲੇ ਸੂਏ ਸੂੰਦੀ ਆ, ਥੱਲੋਂ ਦੇਖ ਚੱਡਾ।
35 ਦੇ ਇੱਕ ਹੈ, ਦੋ 40 ਦੇ ਨਾ 35 ਦੇ।
ਹਾਂ, ਆਇਆ ਆਇਆ ਜਿਵੇਂ ਦੂਜੇ ਸੂਏ ਦੇ ਥਣ ਹੁੰਦੇ ਨੇ।
30,000 ਤੇ 6,000 37 ਹੋ ਗਿਆ।
ਹਜ਼ਾਰ ਹੋਰ ਪਾ ਲੈ।
ਚਾਚਾ ਤੈਨੂੰ ਮੈਂ ਦੱਸਤੀ,
ਬਸ ਹੁਣ ਤਾਂ ਹੋਇਆ ਤਾਂ ਪਿਆ, ਹੋਰ ਤਾਂ ਕੀ ਰਹਿ ਗਿਆ ਹੁਣ?
ਅੱਛਾ ਨਾ ਹੁਣ ਬੱਕਰੀ ਹੋਰ ਲੈ ਪੀ ਓਏ।
ਤੈਨੂੰ ਦੱਸਤਾ। ਹਾਂ ਚੱਲ ਲੈਤੀ ਫਿਰ ਵਧੀਆ, ਜੇ ਲੈਤੀ ਭਾਈ।
ਆ ਫੜ ਸਾਈ ਦਾ ਪਰਾ, ਹੁਣ ਮੋੜੀ ਨਾ।
ਲੈ ਦੱਸ, ਲਾ ਲੂੰ, ਲਾ ਲੂੰ, ਲਾ ਲੂੰ, ਉਹ ਲਾ ਲੂੰ, ਦੱਸ ਤਾਂ ਸਹੀ, ਉਹ ਲਾ ਲੂੰ, ਲਾ ਲਾ ਲੈ ਲੈ
ਆ ਫੜ, ਲਾ ਲਾ ਮੱਥੇ ਨਾਲ, ਲਾ ਲੈ, ਲਾ ਲੈ, ਲਾ ਲੈ, ਲਾ ਲੈ ਮੱਥੇ ਨਾਲ, ਲਾ ਲੈ, ਲਾ ਲੈ ਮੱਥੇ ਨਾਲ। ਜਾਂ ਦੋ ਘੱਟ 40 ਦੀ ਹੋ ਗਈ ਯਾਰ। ਇੱਥੇ ਰੱਖ, ਰੱਖ ਰੱਖ।
ਇੱਕ ਹੋਰ ਮਾਰ।
ਹਾਂ
ਹਾਂ ਫੜੋ ਜੀ, ਪੈਸੇ ਕਰੋ।
ਕੋਈ ਗੱਲ ਨਹੀਂ, ਦੇ ਦੇਣੇ ਪੈਸੇ, ਆਪਣੇ ਕੋਲ ਹੀ ਪੈਸੇ।
ਅੱਜ ਕਰੀਏ ਇੱਧਰ।
ਲਿਆ ਵੀ ਲਿਆ।
ਉਹ ਬਣਾ ਦੋ ਜੀ।
ਆ ਲਵੇ ਖੜ ਕੇ ਫੌਜੀ ਵੀਡੀਓ।
ਹੋ ਗਈ।
ਇਹ ਜਾਣੀ ਅੰਮ੍ਰਿਤਸਰ।
ਕਿੰਨੇ ਦੰਦਾਂ ਚ ਹੈਗੀ?
ਸੇ ਦੰਦ ਚ ਆਈ ਇਹ,
ਛੇ ਦੰਦ ਇਹਦੀ ਹੈਡ
ਹਾਈਟ 38 37 ਹੈਗੀ ਆ, 38 ਤੋਂ ਵੀ ਬਾਹਰ ਹੈਗੀ।
38 ਤੋਂ ਬਾਹਰ ਆ ਜੀ ਇਹ। ਹਾਂਜੀ ਹਾਂ,
ਛੀ ਦੰਦ ਹੈ।
ਪਹਿਲਾ ਸੂਣਾ,
ਪਹਿਲੇ ਸੂਏ।
ਪਹਿਲੇ ਜੀ, ਪਹਿਲੇ ਪਹਿਲੇ ਸੂਏ।
ਪਹਿਲੇ ਸੂਣਾ। ਕਿੰਨੇ ਮਹੀਨੇ ਦੀ ਗੱਭਣ ਕੀਤੀ ਆ?
ਇਹ ਵੀਰੇ 2.5 ਮਹੀਨਿਆਂ ਦੀ ਕਹਿ ਕੇ ਦਿੱਤੀ ਆਪਾਂ ਨੇ ਗੱਭਣ ਇਹ।
ਦੰਦ ਦਿਖਾਉਂਗੇ ਮਾੜੇ ਜਿਹੇ।
ਲਓ ਜੀ,
ਕੰਮ ਦਾ ਕਰ ਬਰਾ।
ਠੀਕ ਹੈ।
ਸੀ ਦੰਦਾ।
ਗਾਰੰਟੀ ਦਿੱਤੀ ਹੈ ਗੱਬਣ ਦੀ?
ਗਾਰੰਟੀ ਬਈ ਇਹ ਮੈਂ ਜ਼ਿੰਮੇਦਾਰ ਆ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਗਾਰੰਟੀ ਜੀ, ਗਾਰੰਟੀ, ਗਾਰੰਟੀ। ਉਹ ਗਾਰੰਟੀ ਆ ਬਾਈ, ਗਾਰੰਟੀ ਆਪਾਂ ਖੜੇ ਆ।
ਕੱਲ ਨੂੰ ਮੈਨੂੰ ਇੱਕ ਬੰਦਾ ਕਹੇ ਵੀ ਤੂੰ
ਨਾ ਨਾ
ਹਾਂ
ਦੂਜੀ ਮੰਡੀ ਵੇ ਮੈਂ ਲੈ ਕੇ ਕਹਿੰਦਾ।
ਨਾ, ਆਪਾਂ ਖੜੇ ਆ ਬਾਈ,
ਹਾਂ,
ਇਹਨੇ ਬੱਕਰੀ ਵੇਚੀ ਹੈਗੀ ਮੇਜਰ ਨੇ, ਇਹਨੂੰ ਬੱਕਰੀ ਤੋਂ ਬਹੁਤਾ ਕਰਾਤਾ, ਹੁਣ ਇਹ ਗਾਰੰਟੀ ਇਹ ਦਊਗਾ।
ਹਾਂ।
ਆਪਾਂ ਗਾਰੰਟੀ ਦਿੰਨੇ ਆ ਬਾਈ। ਜੇ ਇੰਨੇ ਪੈਸੇ ਅਗਲੇ ਨੇ ਲਾਏ ਆ ਬਾਈ, ਆਪਾਂ ਗਾਰੰਟੀ ਕਰਕੇ ਤਾਂ ਹੀ ਦਿੱਤੀ ਆ ਬਾਈ ਤਰਸੇਮ।
ਵਾਪਸ ਲਾਉਂਗੇ ਫਿਰ? ਠੀਕ ਹੈ ਜੀ।
ਹਾਂ,
ਅੰਮ੍ਰਿਤਸਰ ਕਿੱਥੇ ਜਾਣੀ ਹੈ?
ਇਹ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਠੀਕ ਹੈ ਜੀ। ਕਿੰਨੇ ਨਗ ਹੋ ਗਏ?
ਇਹ ਸਾਡੇ ਕੋਲ ਹੋ ਗਏ ਹੋਏ 13 ਨਗ ਹੋ ਗਏ।
13 ਨਗ।
ਹਾਂਜੀ।
ਨੌਰੀ ਅੱਜ
ਇਹਨਾਂ ਨੂੰ ਇੱਕੇ ਗੱਲ ਕਹੀ ਆ ਤਰਸੇਮ
ਕਿੰਨੇ ਨਗ ਕਰਨੇ ਨੇ?
ਕਰਾ ਉਸ ਕੋਈ 50 ਲੱਖ ਲੈਣੀ।
ਵੀ ਜੀਤੋਂ ਮਰਜੀ ਬਾਈ ਖਰੀਦੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਚਾਚੇ ਹੋਰੀ ਹੈਗੇ ਨੇ, ਹੋਰ ਬਹੁਤ ਦਲਾਲ ਨੇ ਮੰਡੀਆਂ 'ਚ, ਵੀ ਜੀਤੋਂ ਮਰਜੀ ਨਾ ਖਰੀਦੋ, ਵੀ ਰੀਸੋ ਰੀਸ 'ਚ ਕੋਈ ਫਾਇਦਾ ਨਹੀਂ ਆ।
ਹੂੰ
ਵੀ ਜਿੱਥੇ 20 ਰੱਖਣੀਆਂ ਨੇ 10 ਰੱਖ ਲਿਓ, ਰੱਖ ਕੁਆਲਿਟੀ ਦੀਆਂ ਲਿਓ।
ਉਹ ਪਿਆਰੇ ਬੰਦੇ ਨੂੰ ਪਾਣੀ
ਹੂੰ
ਬਾਅਦ 'ਚ ਰੱਸੀਆਂ ਫੜ ਕੇ ਖਿੱਚੀ ਫਿਰੋਂ ਵੀ ਬਾਈ ਮੈਥੋਂ ਲੈ ਲਾ, ਮੈਥੋਂ ਲੈ ਲਾ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਇਹਦੇ ਵਿੱਚ ਜੇ ਤੁਸੀਂ ਕੁਆਲਿਟੀ ਤੇ ਕੰਮ ਕਰੋਗੇ ਤਾਂ ਤੁਸੀਂ ਕੁਛ ਖੱਟੋਗੇ, ਨਹੀਂ ਰੀਸੋ ਰੀਸ ਲੋਕਾਂ ਦੇ ਮਗਰ ਲੱਗ ਕੇ ਇਹਦੇ 'ਚ ਕੱਖ ਨਹੀਂ ਹੈਗਾ।
ਹੂੰ
ਮੈਂ ਵੀਡੀਓ ਰਾਹੀਂ ਕਹਿ ਰਿਹਾ ਬਾਈ, ਜੇ ਆਪਾਂ ਕਹੀਏ ਵੀ ਇਹਦੇ 'ਚ ਬਹੁਤ ਲੁੱਟਾ ਲੁੱਟ ਲੱਟ, ਇਹਦੇ 'ਚ ਕੁਛ ਨਹੀਂ ਹੈਗੀ।
ਸਹੀ ਗੱਲ ਆ,
ਸਿੱਧੀ ਗੱਲ ਆ, ਜੇ ਬਰੀਡ ਤੇ ਕੰਮ ਕਰੂ ਬੰਦਾ ਫਿਰ ਕਾਮਯਾਬ ਹੋਊਗਾ।
ਸਹੀ ਗੱਲ ਆ। ਠੀਕ ਆ ਬਾਈ।
ਠੀਕ ਆ, ਹਾਂ,
ਨਾ।
ਚਲ ਹੁਣ ਤਾਂ ਨਿਬੜ ਗਈਆਂ।
ਹੁਣ ਦੂਜੀ ਲਾ ਕਿੱਥੇ ਗਈ?
ਕਿੰਨੀਆਂ ਲੈ ਲਈਆਂ ਅੱਜ ਬਾਈ ਜੀ?
ਅੱਜ ਚਾਰ ਲੈ ਲਈਆਂ।
ਚਾਰ ਲਈਆਂ ਨੇ।
ਦੂਜੀ ਕਿੱਥੇ ਗਈ?
ਹਾਂਜੀ, ਇੱਕ ਬੱਕਰਾ ਲੈ ਲਿਆ, ਚਾਰ ਤਿੰਨ ਬੱਕਰੇ ਲੈ ਲਏ।
ਪੰਜ ਚਾਰ ਹੋਰ ਲੈਣੀਆਂ ਨੇ।
ਉਹਦੇ ਮੈਨੂੰ ਮਿਲਣਾ ਹੈ।
ਨਵੇੜ ਲਓ, ਦੇ ਦੇ ਪੀ ਪੀ
ਚੰਗਾ ਬਾਈ ਜੀ।
ਨਾ ਪਾਣੀ ਲੈ ਠੰਡਾ ਪੀਏ ਪਤਾ ਯਾਰ।
ਆ ਦੇ ਦੇ ਚਾਚੇ ਨੂੰ ਦੇ ਦੇ।